ਕਹਿੰਦੇ ਨੇ ਕੰਨਿਆ ਦਾਨ ਮਹਾਦਾਨ, ਪਰ ਪੰਜਾਬ ਦੇ ਕਿਸਾਨਾਂ ਲਈ ਧੀਆਂ ਦਾ ਦਾਨ ਉਹਨਾਂ ਦੇ ਲਈ ਮੌਤ ਦਾ ਸਬੱਬ ਬਣਨ ਲੱਗਾ ਏ। ਧੀਆਂ ਦੇ ਹੱਥ ਪੀਲੇ ਕਰ ਬਾਬਲ ਹੁਣ ਕਰਜ਼ੇ ਦੇ ਬੋਝ ਥੱਲੇ ਦੱਬਣ ਲੱਗੇ ਨੇ। ਧੀਆਂ ਦੇ ਵਿਆਹ ਕਾਰਨ ਕਰਜ਼ੇ ਦੇ ਥੱਲੇ ਦੱਬੇ ਅਜਿਹੇ ਹੀ ਦੋ ਬਾਬਲ ਹੁਣ ਜ਼ਿੰਦਗੀ ਤੋਂ ਵਿਦਾ ਲੈ ਗਏ ਨੇ। ਸੰਗਰੂਰ ਦੇ ਪਿੰਡ ਭਾਈ ਕੇ ਪਿਸ਼ੌਰ ਦੇ ਕਿਸਾਨ ਬਾਵਾ ਸਿੰਘ ਨੇ ਮੌਤ ਨੂੰ ਗਲ ਲਾ ਕੇ ਹਰ ਕਰਜ਼ੇ ਤੋਂ ਮੁਕਤੀ ਲੈ ਲਈ। ਪੌਣੇ ਏਕੜ ਜ਼ਮੀਨ ਦੇ ਮਾਲਕ ਬਾਵਾ ਸਿੰਘ ਦੇ ਸਿਰ ਕਰੀਬ ਸੱਤ ਲੱਖ ਦਾ ਕਰਜ਼ਾ ਸੀ। ਇਹ ਕਰਜ਼ਾ ਉਸ ਨੇ ਤਿੰਨ ਧੀਆਂ ਦੇ ਵਿਆਹ ਕਰਨ ਲਈ ਸਰਕਾਰੀ ਬੈਂਕਾਂ ਤੇ ਸ਼ਾਹੂਕਾਰਾਂ ਦੇ ਕੋਲੋਂ ਚੁੱਕਿਆ। ਕਰਜ਼ਾ ਤਾਂ ਲੈ ਲਿਆ, ਪਰ ਜਿੰਨੀ ਉਸ ਦੇ ਕੋਲ ਜ਼ਮੀਨ ਸੀ ਉਸ ਨਾਲ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਸਿਰ ਚੜਿਆ ਕਰਜ਼ਾ ਉਸ ਨੂੰ ਬੋਝ ਜਾਪਣ ਲੱਗਿਆ ਤਾਂ ਪਿੰਡ ਸੰਗੀਤਵਾਲਾ ਤੋਂ ਲੰਘਦੀ ਘੱਗਰ ਬ੍ਰਾਂਚ ਦੀ ਨਹਿਰ ਵਿੱਚ ਛਾਲ ਮਾਰ ਖੁਦਕੁਸ਼ੀ ਕਰ ਲਈ।
ਇਹ ਮਿਹਨਤ ਕਰਕੇ ਇਹਨੇ ਤਿੰਨ ਗੁੱਡੀਆਂ ਦਾ ਵਿਆਹ ਕਰਿਆ ਸੀ। ਤਿੰਨ ਗੁੱਡੀਆਂ ਦੇ ਕਾਰਨ ਇਹਨੇ ਤਿੰਨ ਛੇ ਸੱਤ ਸਾਲ ਛੇ ਸੱਤ ਲੱਖ ਇਹਦੇ 'ਚ ਕਰਜ਼ਾ ਚੜ੍ਹ ਗਿਆ। ਬੇਟਾ ਇਹਦਾ ਕੁਮਾਰਾ ਹੈ। ਇਹ ਇਸ ਦੀ ਗੱਲ ਦੀ ਸੋਚ ਸਾਚ ਸਾਰਾ ਕੁਛ ਕਰਕੇ ਇਹ ਤੋਂ ਪੈਸੇ ਉਤਰਨ ਦਾ ਕੋਈ ਹਾਲਤ ਨਹੀਂ ਹੋਈ। ਇਸ ਨੇ ਕੱਲ੍ਹ ਰਾਤ ਆ ਕੇ ਨਹਿਰ ਵਿੱਚ ਛਾਲ ਮਾਰੀ। ਉਹ ਉਸੇ ਕਾਰਨ ਇਹ ਆ ਕੇ ਅਸੀਂ ਨੰਗਲ ਵਾਲੇ ਪੁਲ ਤੋਂ ਸਾਰਾ ਪਿੰਡ ਆ ਕੇ ਇੱਥੇ ਲਾ ਕੇ ਇੱਥੇ ਕੱਢਿਆ ਗਿਆ ਇਹ।
ਬਸ ਕਰਜ਼ੇ ਦੀ ਗਮੀ ਕਾਰਨ ਜੀ ਸੋਚ ਬਹੁਤ ਕਰਦੇ ਸੀਗੇ। ਰਾਤ ਦਾ ਟਾਈਮ ਸੱਤ ਅੱਠ ਵਜੇ ਤੀ, ਬਸ ਇਹਨਾਂ ਨੇ ਜਾ ਕੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ।
ਕਿਸਾਨ ਜਥੇਬੰਦੀਆਂ ਫਿਰ ਸਰਕਾਰ ਨੂੰ ਕਿਸਾਨ ਖੁਦਕੁਸ਼ੀਆਂ ਦੇ ਲਈ ਕਟਹਿਰੇ ਵਿੱਚ ਖੜਾ ਕਰ ਰਹੀਆਂ ਨੇ। ਜਥੇਬੰਦੀਆਂ ਨੇ ਪੀੜਤ ਪਰਿਵਾਰ ਦੀ ਕਰਜ਼ਾ ਮੁਆਫੀ ਅਤੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਪਰ ਠੇਕੇ ਬਣਾਈ ਤੇ ਲੈ ਕੇ ਖੇਤੀ ਕਰਦਾ ਸੀ। ਪਿੱਛੇ ਲਗਾਤਾਰ ਚੱਲਦੇ ਘਾਟੇ ਕਾਰਨ ਅੱਜ ਕਿਸਾਨੀ ਦਾ ਮਾੜਾ ਹਾਲ ਹੈ। ਅਸੀਂ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਕਿਸਾਨ ਸਿਰ ਚੜ੍ਹਿਆ ਸਾਰਾ ਕਰਜ਼ਾ ਮਾਫ ਕੀਤਾ ਜਾਵੇ, ਦਸ ਲੱਖ ਦਾ ਮੁਆਵਜ਼ਾ ਦਿੱਤਾ ਜਾਵੇ, ਇੱਕ ਬੱਚੇ ਨੂੰ ਜੋ ਹਜੇ ਨਿਆਣਾ ਹੈ ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਉਧਰ ਬਠਿੰਡਾ ਦੇ ਪਿੰਡ ਪਥਰਾਲਾ ਦੇ ਵਿੱਚ ਵੀ ਕਰਜ਼ੇ ਤੋਂ ਪਰੇਸ਼ਾਨ ਕਿਸਾਨ ਨੇ ਟ੍ਰੇਨ ਦੇ ਥੱਲੇ ਆ ਕੇ ਖੁਦਕੁਸ਼ੀ ਕਰ ਲਈ। ਕਿਸਾਨ ਲਾਭ ਸਿੰਘ ਦੇ ਸਿਰ ਚਾਰ ਲੱਖ ਦਾ ਕਰਜ਼ਾ ਸੀ, ਜਿਸ ਕਾਰਨ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਢਾਈ ਏਕੜ ਜ਼ਮੀਨ ਦੇ ਮਾਲਕ ਲਾਭ ਸਿੰਘ ਨੇ ਦੋ ਸਾਲ ਪਹਿਲਾਂ ਧੀ ਦਾ ਵਿਆਹ ਕਰਨ ਲਈ ਕਰਜ਼ਾ ਚੁੱਕਿਆ ਸੀ, ਪਰ ਕਰਜ਼ਾ ਲਾਹੁਣ ਦੀ ਗੁੰਜਾਇਸ਼ ਬਰਬਾਦ ਹੋਈ ਨਰਮੇ ਦੀ ਫਸਲ ਦੇ ਨਾਲ ਹੀ ਖਤਮ ਹੋ ਗਈ।
ਢਾਈ ਕੁ ਸਾਲ ਪਹਿਲਾਂ ਇਹਨੇ ਆਪਣੀ ਬੇਟੀ ਦਾ ਵਿਆਹ ਕੀਤਾ ਸੀਗਾ ਤੇ ਵਿਆਹ ਦਾ ਕੋਈ ਸਾਢੇ ਕੁ ਚਾਰ ਲੱਖ ਰੁਪਈਆ ਕਰਜ਼ਾ ਸਿਰ ਚੜ੍ਹ ਗਿਆ ਸੀਗਾ। ਉਦੋਂ ਦੁਬਾਰਾ ਦੋ ਢਾਈ ਉਹ ਦੋ ਸਾਲ ਹੋਣ ਤੋਂ ਬਾਅਦ ਫਸਲ ਦਾ ਮੰਦਾ ਆ ਗਿਆ, ਪੈਸੇ ਮੁੜ ਨਹੀਂ ਰਹੇ। ਉਹਦਾ ਕਰਕੇ ਤੰਗ ਆ ਕੇ ਸੁਬਾਹ ਟ੍ਰੇਨ ਥੱਲੇ ਆਤਮ ਹੱਤਿਆ ਕਰ ਲਈ।